ਤੁਹਾਨੂੰ ਧਨ ਚਾਹੀਦਾ ਹੈ ਕਿ ਨਾਮ ਚਾਹੀਦਾ ਹੈ? ਪੰਡਤ ਦੁਰਗੋ ਸੋਚਾਂ ਵਿੱਚ ਪੈ ਗਿਆ ਕਿ ਹੁਣ ਮੈਂ ਗੁਰੂ ਅਮਰਦਾਸ ਜੀ ਦੇ ਕੋਲੋਂ ਕੀ ਮੰਗਾਂ? ਜੇ ਮੈਂ ਗੁਰੂ ਅਮਰਦਾਸ ਜੀ ਕੋਲੋਂ ਧਨ ਮੰਗਦਾ ਹਾਂ ਤਾਂ ਮੈਨੂੰ ਪਤਾ ਹੈ ਜਿਹਦੇ ਕੋਲ ਕੱਲਾ ਧਨ ਹੈ, ਨਾਮ ਨਹੀਂ ਹੈ, ਨਾਮ ਤੋਂ ਬਿਨਾ ਬੰਦਾ ਧੱਕੇ ਖਾਂਦਾ ਫਿਰਦਾ ਹੈ, ਬੰਦੇ ਨੂੰ ਜਮਾਂ ਦੀਆਂ ਮਾਰਾਂ ਪੈਂਦੀਆਂ ਹਨ। ਤੇ ਜੇ ਮੇਰੇ ਕੋਲ ਧਨ ਨਾ ਹੋਇਆ ਤੇ ਦੁਨੀਆ ਵਾਲੇ ਮੇਰੀ ਇੱਜ਼ਤ ਨਹੀਂ ਕਰਦੇ। ਧਨ ਵਾਲਿਆਂ ਦੀ ਇੱਜ਼ਤ ਹੁੰਦੀ ਹੈ ਨਾ, ਚਾਰ ਪੈਸੇ ਵਾਲਿਆਂ ਦੀ ਫਾਲਤੂ ਗੱਲ ਵੀ ਚੰਗੀ ਲੱਗਦੀ, ਤੇ ਨਾਮ ਜਪਣ ਵਾਲਾ ਜਿਹਦੇ ਕੋਲ ਧਨ ਕੋਈ ਨਹੀਂ, ਉਹਦੀ ਚੰਗੀ ਗੱਲ ਵੀ ਚੰਗੀ ਨਹੀਂ ਲੱਗਦੀ। ਗੁਰੂ ਅਮਰਦਾਸ ਜੀ ਮਹਾਰਾਜ ਜੀ ਤੋਂ ਪੁੱਛਦਾ ਹੈ, ਮਨ ਵਿੱਚ ਵਿਚਾਰਦਾ ਹੈ ਕਿ ਕੀ ਮੰਗਾਂ? ਗੁਰਦੇਵ ਨੇ ਆਖਿਆ ਕੁਝ ਮੰਗੋ। ਉਹਨੇ ਫਿਰ ਬੇਨਤੀ ਕੀਤੀ, ਜੇ ਧਨ ਦੇਹ ਨਾਮ ਨਹੀਂ ਦੇਹ। ਪਾਤਸ਼ਾਹ ਜੀ ਨੂੰ ਕਹਿਣ ਲੱਗਾ, ਪਾਤਸ਼ਾਹ ਜੇ ਤੂੰ ਮੈਨੂੰ ਕੱਲਾ ਨਾਮ ਦੇਵੇਂ, ਧਨ ਨਾ ਦੇਵੇਂ, ਤੇ ਧਨ ਤੋਂ ਮੇਰਾ ਬਿਨਾ ਮੇਰੀ ਦੁਨੀਆ ਵਿੱਚ ਕੋਈ ਇੱਜ਼ਤ ਨਹੀਂ। ਤੇ ਜੇ ਤੂੰ ਮੈਨੂੰ ਕੱਲਾ ਨਾਮ ਦੇ ਦਿੱਤਾ, ਧਨ ਨਾ ਦਿੱਤਾ, ਧਨ ਤੋਂ ਬਿਨਾ ਇੱਜ਼ਤ ਕੋਈ ਨਹੀਂ। ਤੇ ਜੇ ਕੱਲਾ ਧਨ ਦੇ ਦਿੱਤਾ ਤੇ ਨਾਮ ਤੋਂ ਬਿਨਾ ਮੇਰੀ ਦਰਗਾਹ ਵਿੱਚ ਕਿਸੇ ਨੇ ਬਾਤ ਨਹੀਂ ਪੁੱਛਣੀ। ਉਹ ਕਹਿੰਦਾ ਜੇ ਨਾਮ ਦੇਹ ਧਨ ਨਹੀਂ ਦੇਣੇ, ਧਨਹੀਨ ਜਨ ਜਗ ਨਾ ਸੁਹਾਏ। ਜੇ ਨਾ ਜੇ ਨਾਮ ਦੇਹ ਧਨ ਨਹੀਂ ਦੇਹ, ਜੇ ਧਨ ਦੇਹ ਨਾਮ ਨਹੀਂ ਦੇਹ, ਨਾਮ ਬਿਨਾ ਜਨ ਜਮਪੁਰ ਜਾਏ। ਉਹ ਕਹਿੰਦਾ ਤੁਝ ਤੇ ਕਹੀ ਨਹੀਂ ਬਣ ਆਵੈ। ਗੁਰੂ ਅਮਰਦਾਸ ਜੀ ਮਹਾਰਾਜ ਮੈਂ ਤੇਰੇ ਤੋਂ ਮੰਗ ਕੇ ਕੁਝ ਨਹੀਂ ਲੈਣਾ। ਤੁਝ ਤੇ ਕਹੀ ਨਹੀਂ ਬਣ ਆਵੈ, ਜਿਉ ਭਾਵੈ ਤਿਉ ਬਣਤ ਬਣਾਵੈ। ਗੁਰ ਅਮਰਦਾਸ ਤੇਜੋ ਕੇ ਨੰਦਨ ਦੋਨੋਂ ਦੋਨੋਂ ਨਿਰਮਲ ਪੰਥ ਚਲਾਏ। ਕਹਿਣ ਲੱਗੇ ਗੁਰੂ ਅਮਰਦਾਸ ਮਹਾਰਾਜ ਤੁਸੀਂ ਤੇਜ ਭਾਣ ਦੇ ਪੁੱਤਰ ਹੋ ਤੇ ਇਸ ਦੁਨੀਆ ਦੇ ਵਿੱਚ ਨਾਮ ਦਾ ਵੀ ਧਨ ਵੰਡਣ ਵਾਲੇ ਹੋ ਤੇ ਦੁਨੀਆ ਦਾ ਵੀ ਧਨ ਵੰਡਣ।